ਪੰਜਾਬ ਰਾਜ ਚੋਣ ਕਮਿਸ਼ਨ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ ਉਪ ਪੰਚਾਇਤੀ ਚੋਣਾਂ ਕਰਵਾਈਆਂ ਜਾ ਰਹੀਆਂ ਹਨ ਜਿਸ ਦੇ ਤਹਿਤ ਜੇਕਰ ਜ਼ਿਲ੍ਹਾ ਫਤਿਹਗੜ ਸਾਹਿਬ ਦੀ ਗੱਲ ਕੀਤੀ ਜਾਪੇ ਤਾਂ ਫਤਿਹਗੜ ਸਾਹਿਬ ਦੇ ਵਿੱਚ ਕੇਵਲ 34 ਸੇਟਾਂ ਤੇ ਜੋ ਕਹਿ ਸਕਦੇ ਹਾਂ ਪੰਚਾਇਤੀ ਚੋਣਾਂ ਹੋਣੀਆਂ ਸਨ ਤੇ ਫਤਿਹਗੜ ਸਾਹਿਬ ਦੇ ਵਿੱਚ ਕੇਵਲ ਪੰਚਾਇਤਾਂ ਚੋਣਾਂ ਹੋਣੀਆਂ ਸਨ ਤੇ ਪੰਚਾਇਤਾਂ ਚੋਣਾਂ ਕੀਤੀਆਂ ਜਾ ਰਹੀਆਂ ਹਨ ਤੇ ਦੱਸਣਯੋਗ ਹੈ ਕਿ ਕੇਵਲ 34 ਦੇ ਵਿੱਚੋਂ ਜੋ 30 ਜੋ ਪੰਚਤਾਂ ਸਿਗੀਆਂ ਉਹਨਾਂ ਦੇ ਵਿੱਚੋਂ ਸਰਬਸੰਮਤੀ ਦੀਆਂ ਹੋ ਚੁੱਕੀਆਂ ਤੇ ਸਿਰਫ ਤਿੰਨ ਅਜਿਹੇ ਪਿੰਡਾਂ ਜਿਨ੍ਹਾਂ ਦੇ ਵਿੱਚੋਂ ਕਿਸੇ ਨੇ ਚੋਣ ਨਾਮਜ਼ਦਗੀ ਪੱਤਰ ਨਹੀਂ ਪਰੇ ਤੇ ਕੇਵਲ ਇੱਕ ਦਿਲਾ ਫਤੇਗੜ ਸਾਹਿਬ ਦੇ ਵਿੱਚ ਸੈਂਟਰ ਹੈ ਸਰਕਾਰੀ ਐਲੀਮੈਂਟਰੀ ਸਕੂਲ ਦਫੇੜਾ ਜਿੱਥੇ ਪੰਚਾਇਤੀ ਚੋਣਾਂ ਲਈ ਜੋ ਉਪ ਚੋਣਾਂ ਹੋ ਰਹੀਆਂ ਨੇ ਉਹਨਾਂ ਦੇ ਵਿੱਚੋਂ ਪੰਚ ਦੀ ਚੋਣ ਕੀਤੀ ਜਾ ਰਹੀ ਹੈ ਕਾਫੀ ਉਤਸ਼ਾਹ ਵੀ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਕਿਉਂਕਿ ਇੱਕ ਜ਼ਿਲ੍ਹੇ ਦੇ ਵਿੱਚ ਪਹੇ ਚੋਣ ਹੋ ਰਹੀ ਹੈ ਉਪ ਚੋਣ ਹੋ ਰਹੀ ਹੈ ਤੇ ਕੇਵਲ ਬਸੀਪੁਰਾਣਾ ਦਾ ਇਹ ਬਲਾਕ ਹੈ ਤੇ ਇੱਥੇ ਜਿਹੜੀ ਚੋਣ ਹੋ ਰਹੀ ਹੈ ਉੱਥੇ ਸੁਰੱਖਿਆ ਪ੍ਰਬੰਧਾਂ ਬਾਰੇ ਗੱਲ ਕਰਦੇ ਆ ਕਿਹੋ ਜਿਹੇ ਸਖਿਆ ਪਵੰਦ ਨੇ ਜੋ ਮੌਜੂਦ ਨੇ ਡਿਪਟੀ ਸਾਹਿਬ ਡਿਪਟੀ ਸਾਹਿਬ ਕਿਹ ਮਤੇ ਪ੍ਰਬੰਧ ਚੱਲ ਰਹੇ ਨੇ ਜੀ ਇਲੈਕਸ਼ਨ ਦੀ ਜਕਰ ਗੱਲ ਕੀਤੀ ਜਾਵੇ ਹਾਂ ਜੀ ਪਿੰਡ ਦਫੇੜਾ ਵਿਖੇ ਜਿਹੜੀ ਪੰਚ ਦੇ ਇਲੈਕਸ਼ਨ ਹੋ ਰਹੀ ਹੈ ਇੱਥੇ ਨੋਰਮ ਮੁਤਾਬਕ ਅਸੀਂ ਫੋਰਸ ਲਾਈ ਹੋਈ ਹੈ ਤੇ ਪੂਰੇ ਵਧੀਆ ਸਖਤ ਸੁਰੱਖਿਆ ਪ੍ਰਬੰਧ ਕੀਤੇ ਹੋਏ ਕਿੰਨੇ ਵਜੇ ਸ਼ੁਰੂ ਹੋਊਗੀ ਸੀ ਤੇ ਕਿੰਨੇ ਵਜੇ ਤੱਕ ਚੱਲੇਗੀ ਤੇ ਅਗਲਾ ਸ਼ਡਿਊਲ ਕੀ ਰਹੇਗਾ ਜੀ ਹਾਂਜੀ ਇਹ 8 ਵਜੇ ਸਟਾਰਟ ਹੋ ਗਈ ਸੀ ਇਲੈਕਸ਼ਨ ਤੇ 4 ਵਜੇ ਤੱਕ ਦਾ ਦਾ ਟਾਈਮ ਹੈ ਜੀ ਹਾਂਜੀ ਹਾਂਜੀ ਤੇ ਪੀਸਫੁੱਲ ਚੱਲ ਰਹੀ ਹੈ ਜੀ ਕਿਸ ਤਰ੍ਹਾਂ ਹਾਂਜੀ ਬਿਲਕੁਲ ਪੀਸਫੁੱਲ ਚੱਲ ਰਹੀ ਕੀ ਅਪੀਲ ਕਰਨੀ ਚਾਹੋਗੇ ਜੀ ਹਾਂਜੀ ਆਪਣੇ ਜਿਹੜੇ ਮਤਦਾਨ ਕਰਨ ਜੀ ਆ ਕਿ ਜਿਹੜੇ ਜਿਨ੍ਹਾਂ ਨੇ ਵੋਟਾਂ ਦੇਣੀਆਂ ਨੇ ਉਹ ਆ ਕੇ ਪੀਸਫੁੱਲ ਮਾਹੌਲ ਆ ਕੇ ਆਪਣੀ ਵੋਟ ਦੇਣ ਜੀ ਹੂੰ ਤੇ ਬਾਕੀਂ ਜ਼ਿਲ੍ਹੇ ਦੇ ਵਿੱਚ ਕੀ ਸਥਿਤੀ ਹੈ ਜੀ ਹਾਲਾ ਪਰ ਬਿਲਕੁਲ ਪੀਸਫੁਲ ਹੈ ਜੀ ਸਾਰਾ ਹਾਂਜੀ ਕਿਉਂ ਬਰਬਾਦ ਹਾਂਜੀ ਇਹ ਸਾਰੇ ਜ਼ਿਲ੍ਹੇ ਚ ਇੱਕੋ ਹੀ ਚੋਣ ਹੋ ਰਹੀ ਹੈ ਹਾਂਜੀ ਤੇ ਬਾਕੀ ਤਾਂ ਸਾਰੀ ਸ਼ਰਤਾਂਤੀਆਂ ਵਗੈਰਾ ਹੋ ਗਈਆਂ ਸੀਗੀਆਂ ਹਾਂਜੀ ਹਾਂਜੀ ਜੀ ਠੀਕ ਹੈ ਤੇ ਡਿਪਟੀ ਸਾਹਿਬ ਨੇ ਦੱਸਿਆ ਕਿ ਕਿਸ ਤਰ੍ਹਾਂ ਲੋਕਾਂ ਦੇ ਵੱਲੋਂ ਸਾਹਿਬ ਵੀ ਦੇਖ ਰਹੇ ਕੁਝ ਵੋਟਰ ਵੀ ਆਏ ਨੇ ਹਾਂਜੀ ਇਸੇ ਕਿੰਮਤ ਗੱਲ ਕਰਨਾ ਚਾਹੁੰਦੇ ਤੁਸੀਂ ਦੇਖਦੇ ਹੋ ਕਿਸ ਪੰਚਾਇਤੀ ਪੰਚਾਇਤੀ ਜ਼ੋਨਾ ਉਪ ਜ਼ੋਨਾ ਹੋ ਰਹੀਆਂ ਨੇ ਕਿਸ ਚੀਜ਼ ਨੂੰ ਮਨੋਰਥ ਨੂੰ ਰੱਖ ਕੇ ਤੁਸੀਂ ਵੋਟ ਪਾ ਰਹੇ ਹੋ ਪੰਚਾਇਤ ਨੂੰ ਵਿਕਾਸ ਨੂੰ ਲੈ ਕੇ ਜੀ ਬਸ ਅਸੀਂ ਚਾਹੁੰਦੇ ਹਾਂ ਕਿ ਸਾਡੇ ਪਿੰਡ ਦਾ ਵਿਕਾਸ ਹੋ ਜਾਈਏ ਹਾਂਜੀ ਹਾਂਜੀ ਬਸ ਅਸੀਂ ਸਾਡੇ ਲਈ ਇਹ ਵੀ ਬਸ ਸਾਡੇ ਪਿੰਡ 'ਚ ਇੱਕ ਆਰੇਬ ਕਰ ਠੀਕ ਹੈ ਜੀ ਠੀਕ ਹੈ ਜੀ ਹਾਂਜੀ ਤੇ ਪੂਰੇ ਪਰਿਵਾਰ ਸਮੇਤ ਹਾਂਜੀ ਸੋ VOTER ਨੇ ਪੂਰੇ ਪਰਿਵਾਰ ਸਮੇਤ ਵੋਟਾਂ ਪਾਉਣ ਲਈ ਪਹੁੰਚ ਰਹੇ ਹਨ ਤੇ ਸਿਰਫ ਵਿਕਾਸ ਦੇ ਮੁੱਦੇ ਨੂੰ ਰੱਖ ਕੇ ਹੀ ਇਹਨਾਂ ਵੱਲੋਂ ਵੋਟ ਜੋ ਹੈ ਪਾਈ ਜਾ ਰਹੀ ਹੈ ਤੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜੇ ਜਿਸ ਤਰ੍ਹਾਂ ਲੋਹਰਾ ਪਿੰਡਾਂ ਦਾ ਵਿਕਾਸ ਹੋ ਰਿਹਾ ਹੈ ਇਸ ਪਿੰਡ ਦਾ ਵੀ ਵਿਕਾਸ ਹੋਣਾ ਚਾਹੀਦਾ ਹੈ ਜਗਦੇਵ ਸਿੰਘ ਤੇਗਰਸਾ